ਪੁਲਿਸ ਨੇ ਆਪ ਵਾਹਣਾਂ ਦੇ ਵਿੱਚੋਂ ਹਥਿਆਰ ਬਰਾਮਦ ਕੀਤੇ, ਉਹਨਾਂ ਕੋਲੇ ਰਵਾਇਤੀ ਹਥਿਆਰ ਸੀਗੇ ਤਿੱਖੇ, ਠੀਕ ਆ। ਪੂਰਾ ਉਹ ਤਾਂ ਇੱਕ ਬੰਦਾ ਮਰ ਗਿਆ, ਜਿੰਨਾ ਉਹ ਡੱਕੇ ਹੋਏ ਸੀ ਹੋਰ ਵੀ ਵੱਧ ਨੁਕਸਾਨ ਕੀਤਾ ਜਾ ਸਕਦਾ ਸੀ। ਪੁਲਿਸ ਵਹਿਸ਼ੀ ਬਣ ਜੇ, ਪੁਲਿਸ ਜੱਜ ਬਣ ਜੇ। ਬਿਜਲੀ ਬੰਦ ਕੀਤੀ ਪਹਿਲਾਂ ਉਹਨਾਂ ਨੇ, ਇੱਕ ਘਰ ਦੇ ਵਿੱਚ ਮੀਟ ਬਣਿਆ, ਸ਼ਰਾਬਾਂ ਪੀ ਕੇ ਡੱਕ ਕੇ ਆਏ ਉਹ, ਉਸ ਤੋਂ ਬਾਅਦ ਉਹਨਾਂ ਨੇ ਹਮਲਾ ਕੀਤਾ। ਜੇ ਕਿਸੇ ਨੂੰ ਵੀ ਗੋਲੀ ਮਾਰ ਦੋ ਗੈਂਗਸਟਰ ਕਹਿ ਕੇ।
ਪਿਛਲੇ ਦਿਨੀ ਸੁਖਾਨੰਦ ਦੇ ਵਿੱਚ ਘਟਨਾ ਹੋਈ ਸੀ, ਉਸ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੌਜਵਾਨ ਭਾਰਤ ਸਭਾ ਦੇ ਆਗੂ ਕਰਮਜੀਤ ਸਿੰਘ ਮਾਣੂਕੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਬਾਈ ਜੀ।
ਧੰਨਵਾਦ ਜੀ, ਸ਼ੁਕਰੀਆ ਜੀ।
ਜੀ ਬਾਈ ਜੀ, ਕਿੱਥੋਂ ਤੱਕ ਕਾਰਵਾਈ ਪਹੁੰਚੀ ਆ, ਤੁਹਾਨੂੰ ਕਿਉਂ ਧਰਨਾ ਲਾਉਣ ਦੀ ਜਿਹੜਾ ਦੁਬਾਰਾ ਲੋੜ ਪਈ ਹੈ?
ਕਾਰਵਾਈ ਪੁਲਿਸ ਨੇ ਕੋਈ ਨਹੀਂ ਕੀਤੀ ਗਈ। ਗਿਆਰਾਂ ਜਣਿਆਂ ਤੇ ਐਫ ਆਈ ਆਰ ਦਰਜ ਆ। ਤਿੰਨ ਬੰਦੇ ਜਿਹੜੇ ਚੀਦੇ ਪਿੰਡ ਦੇ ਆ, ਮੇਨ ਸਰਗਨਾ ਜਿਹੜਾ, ਉਹਨਾਂ ਨੂੰ ਪੁਲਿਸ ਅਜੇ ਤੱਕ ਗ੍ਰਿਫਤਾਰ ਨਹੀਂ ਕਰ ਰਹੀ ਗੀ। ਅਣਪਛਾਤੇ ਸਿਰਫ ਦਸ ਤੋਂ ਬਾਰਾਂ ਬੰਦੇ ਰੱਖੇ ਆ, ਹਾਲਾਂਕਿ ਤੀਹ ਚਾਲੀ ਬੰਦਿਆਂ ਦਾ ਹਜੂਮ ਚੱਲ ਕੇ ਆਇਆ ਸੀ, ਉਹ ਵੀ ਗਿਣਤੀ ਘੱਟ ਰੱਖੀ ਹੈ। ਅਣਪਛਾਤਿਆਂ ਦੇ ਵਿੱਚ ਪੰਦਰਾਂ ਬੰਦਿਆਂ ਦੀ ਲਿਸਟ ਪ੍ਰਸ਼ਾਸਨ ਨੂੰ ਘਰਦਿਆਂ ਨੇ ਦੇ ਵੀ ਦਿੱਤੀ ਹੈ ਡੀਐਸਪੀ ਦਫ਼ਤਰ ਜਾ ਕੇ। ਉਹ ਜਿਹੜੇ ਬੰਦੇ ਆ ਪਰਚੇ 'ਚ ਨਾਮਜ਼ਦ ਕਰਕੇ ਗ੍ਰਿਫਤਾਰ ਨਹੀਂ ਕੀਤੇ ਜਾ ਰਹੇਗੇ। ਜਿਹੜੇ ਬੰਦੇ ਬਾਹਰ ਆ ਉਹੀ ਮੇਨ ਆ, ਜੇ ਉਹਨਾਂ ਨੂੰ ਫੜ ਕੇ ਤਫਤੀਸ਼ ਕੀਤੀ ਜਾਵੇ ਤਾਂ ਇਸ ਇਲਾਕੇ ਦੇ ਵਿੱਚ ਇਹ ਜਿਹੜਾ ਗੈਂਗ ਪੂਰੀ ਦਹਿਸ਼ਤ ਫੈਲਾ ਰਿਹਾ, ਪਿੰਡਾਂ 'ਚ ਜਾ ਕੇ ਲੋਕਾਂ ਦੀ ਕੁੱਟਮਾਰ ਕਰਦਾ, ਗੇਟ ਭੰਨ ਦਿੰਦੇ ਆ ਉਹ, ਘਰਾਂ ਦਾ ਸਮਾਨ ਦਾ ਨੁਕਸਾਨ ਕਰਦੇ ਆ ਉਹ, ਉਹ ਸਾਰਾ ਮਾਮਲਾ ਜਿਹੜਾ ਸੁਲਝਾਇਆ ਜਾ ਸਕਦਾ, ਦਹਿਸ਼ਤ ਨੂੰ ਕਾਬੂ ਕੀਤਾ ਜਾ ਸਕਦਾ। ਜਿਹੜਾ ਸਰਕਾਰ ਕਹਿੰਦੀ ਵੀ ਅਸੀਂ ਗੈਂਗਸਟਰ ਫੜਨ ਲੱਗੇ ਹੋਏ ਆ, ਉਹ ਸਿਰਫ ਗੈਂਗਸਟਰਾਂ ਦੇ ਨਾਮ ਤੇ ਸਰਕਾਰ ਸਿਆਸਤ ਕਰ ਰਹੀ ਹੈ, ਪਰ ਅਸਲ ਜਿਹੜੇ ਗੈਂਗ ਆ ਝਾੜੂ ਦੇ ਐਮਐਲਏ ਆ, ਉਹਨਾਂ ਦੀ ਨੱਕ ਦੇ ਹੇਠ ਪਲ ਰਹੇ ਆ ਤੇ ਆਪਦੇ ਪਿੰਡ ਦੇ ਵਿੱਚ ਉੱਥੇ ਉਹਨਾਂ ਨੇ ਦਹਿਸ਼ਤ ਫੈਲਾਈ ਹੈ। ਅੰਮ੍ਰਿਤਪਾਲ ਇਹ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ ਹੈਗਾ।
ਅੰਮ੍ਰਿਤਪਾਲ ਦਾ ਹੱਥ ਮੰਨਦੇ ਹੋ ਤੁਸੀਂ, ਐਮਐਲਏ ਦਾ ਹੱਥ ਮੰਨਦੇ ਹੋ?
ਬਿਲਕੁਲ, ਉਹ ਕਹਿੰਦੇ ਵੀ ਗਲਤੀ ਨਾਲ ਕਤਲ ਹੋ ਗਿਆ, ਜਿਨ੍ਹਾਂ ਨੇ ਕਤਲ ਕੀਤਾ ਕਹਿੰਦੇ ਗਲਤੀ ਨਾਲ ਕਤਲ ਹੋ ਗਿਆ, ਤੇ ਜਿਹੜਾ ਬੰਦਾ ਮਾਰਿਆ ਗਿਆ ਨਾ ਇਹਨਾਂ ਦੇ ਸੰਸਕਾਰ ਤੇ ਆਏ ਤੇ ਨਾ ਹੀ ਇਹਨਾਂ ਦੇ ਭੋਗ ਤੇ ਆਏ ਆ। ਉਹ ਉਹ ਸ਼ਰੇਆਮ ਜਿਹੜਾ ਹੈਗਾ ਨੰਗੇ ਚਿੱਟੇ ਰੂਪ 'ਚ ਉਹ ਦੋਸ਼ੀਆਂ ਦਾ ਪੱਖ ਪੂਰ ਰਹੇ ਹੈਗੇ ਆ। ਅਸੀਂ ਕਹਿੰਦੇ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨਾ ਤਾਂ ਇੱਕ ਗੱਲ ਰਹਿ ਗਈ ਆ, ਉਹਨਾਂ ਦਾ ਕੰਮ ਲਾਅ ਐਂਡ ਆਰਡਰ ਮੇਨਟੇਨ ਕਰਨਾ, ਕੀ ਧਰਨਿਆਂ ਨੂੰ ਰੋਕ ਕੇ ਲਾਅ ਐਂਡ ਆਰਡਰ ਮੇਨਟੇਨ ਕਰ ਲੈਣਗੇ ਉਹ, ਜਿਹੜਾ ਥਾਂ ਥਾਂ ਤੇ ਕਹਿੰਦਾ ਪ੍ਰਸ਼ਾਸਨ? ਇਹ ਦਹਿਸ਼ਤ ਜਿਹੜੀ ਫੈਲਾਈ ਗਈ ਆ, ਜੇ ਇਹਦੀ ਤਫਤੀਸ਼ ਕਰਕੇ ਤਹਿ ਤੱਕ ਪਹੁੰਚਿਆ ਜਾਵੇ, ਜਿਹੜੇ ਗੈਂਗ ਨੇ ਅੰਜਾਮ ਦਿੱਤਾ ਉਹ ਗੈਂਗ ਕੰਮ ਕਿਹਦੇ ਵਾਸਤੇ ਕਰਦਾ? ਪਹਿਲਾਂ ਵਾਲਿਆਂ ਵਾਸਤੇ ਕਰਦਾ ਸੀ, ਇਹਦੇ ਵਾਸਤੇ ਵੀ ਕਰ ਰਹੇ ਆ ਕੰਮ, ਤੇ ਉਹ ਤਫਤੀਸ਼ ਕਰਕੇ ਤੇ ਦਹਿਸ਼ਤ ਗੁੰਡਾਗਰਦੀ ਨੂੰ ਖਤਮ ਕੀਤਾ ਜਾ ਸਕਦਾ, ਪਰ ਇਸ ਪਾਸੇ ਸਰਕਾਰ ਤੇ ਪ੍ਰਸ਼ਾਸਨ ਤੁਰ ਨਹੀਂ ਰਿਹਾ ਹੈਗਾ, ਉਹਦੇ ਵਾਸਤੇ ਅਸੀਂ ਧਰਨਾ ਲਾ ਕੇ ਬੈਠੇ ਹਾਂ।
ਗੈਂਗ ਦਾ ਬਾਰ-ਬਾਰ ਨਾਮ ਲਿਆ ਜਾ ਰਿਹਾ ਤੁਹਾਡੇ ਵੱਲੋਂ, ਪਰ ਗੈਂਗ ਇਹਨਾਂ ਵੱਲੋਂ ਤਾਂ ਪ੍ਰਹਾਰ ਮਿਸ਼ਨ ਹੈ ਜਿਹੜਾ ਉਹ ਚਲਾਇਆ ਜਾ ਰਿਹਾ ਗੈਂਗ ਨੂੰ ਖਤਮ ਕਰਨ ਦੇ ਲਈ। ਬਾਈ,
ਉਹ ਗੈਂਗਾਂ ਦੇ ਨਾਮ ਤੇ ਸਿਰਫ ਇਹਨਾਂ ਦੀ ਸਟੰਟਬਾਜ਼ੀ ਹੈ। ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ, ਉਹ ਤਾਂ ਸਰਕਾਰਾਂ ਨੇ ਆਪ ਜਵਾਈਆਂ ਵਾਂਗੂ ਪਾਲੇ ਹੋਏ ਆ, ਠੀਕ ਹੈ, ਉਹਨਾਂ ਦੇ ਉਹਨਾਂ ਤੋਂ ਜ਼ਿੰਮੇਵਾਰੀ ਦਵਾ ਦਿੰਦੇ ਆ ਤੇ ਪੰਜਾਬ 'ਚ ਸਹਿਮ ਦਾ ਮਾਹੌਲ ਪੈਦਾ ਕਰ ਦਿੰਦੇ ਆ। ਕਿਤੇ ਸੈਕਟਰੀਏਟ ਕਹਿੰਦੇ ਧਮਕੀ ਆ ਗਈ, ਕਿਤੇ ਕੋਈ ਉੱਥੇ ਕਤਲ ਹੋ ਗਿਆ, ਕਿਤੇ ਉੱਥੇ ਕਤਲ ਹੋ ਗਿਆ। ਇਹ ਪੂਰਾ ਪੰਜਾਬ 'ਚ ਇੱਕ ਮਾਹੌਲ ਬਣਾ ਕੇ ਪੁਲਿਸ ਨੂੰ ਸਖਤੀ ਦਾ ਅਧਿਕਾਰ ਦੇਣਾ ਚਾਹੁੰਦੀ ਹੈ ਸਰਕਾਰ ਕਿ ਪੁਲਿਸ ਵਹਿਸ਼ੀ ਬਣ ਜੇ, ਪੁਲਿਸ ਜੱਜ ਬਣ ਜੇ, ਕਿਸੇ ਨੂੰ ਵੀ ਗੋਲੀ ਮਾਰ ਦੋ ਗੈਂਗਸਟਰ ਕਹਿ ਕੇ, ਕਿਸੇ ਦਾ ਵੀ ਨੁਕਸਾਨ ਕਰ ਦੋ।
ਤੇ ਸਰਕਾਰ ਇਹ ਕਹਿ ਕੇ ਬਰੀ ਹੋ ਜਾਵੇ ਵੀ ਅਸੀਂ ਤਾਂ ਬਹੁਤ ਸਖਤੀ ਕਰਨ ਲੱਗੇ ਆ, ਕ੍ਰਾਈਮ ਘਟਾਉਣ ਲੱਗੇ ਹੋਏ ਆ। ਕ੍ਰਾਈਮ ਦਾ ਕਾਰਨ ਬੇਰੁਜ਼ਗਾਰੀ ਆ। ਜੇ ਪੰਜਾਬ 'ਚ ਵਿਹਲੜਪੁਣਾ ਨਹੀਂ ਹੋਊ, ਰੁਜ਼ਗਾਰ ਹੋਊ, ਕੋਈ ਨੌਜਵਾਨ ਇਹਨਾਂ ਇਹਨਾਂ ਵਾਸਤੇ ਕੰਮ ਨਹੀਂ ਕਰੂਗਾ। ਕੋਈ ਪੈਸੇ ਦੇ ਲਾਲਚ, ਕੋਈ ਨਸ਼ੇ ਦੇ ਲਾਲਚ ਕਿਸੇ ਦੀ ਲੱਤਾਂ ਬਾਹਾਂ ਨਹੀਂ ਤੋੜੂਗਾ ਜਾ ਕੇ। ਪਰ ਉਹ ਕ੍ਰਾਈਮ ਦਾ ਅਸਲ ਜੜ ਫੜ ਕੇ ਉਹਦਾ ਹੱਲ ਕਰਨ ਦੀ ਬਜਾਏ ਗੋਲੀ ਨਾਲ ਹਰ ਚੀਜ਼ ਦਾ ਜਵਾਬ ਦੇ ਰਹੀ ਆ। ਉਹ ਵੀ ਅਸਲ ਬੰਦਿਆਂ ਵੱਲ ਨਹੀਂ ਸਖਤੀ ਕਰ ਰਹੀ ਜਿਹੜੀ ਅਸੀਂ ਮੰਗ ਕਰ ਰਹੇ ਹਾਂ। ਸਿਰਫ ਗੈਂਗਸਟਰਾਂ ਦੇ ਨਾਮ ਤੇ, ਆਪਰੇਸ਼ਨ ਦੇ ਨਾਮ ਤੇ ਸਰਕਾਰ ਇੱਕ ਸਟੰਟਬਾਜ਼ੀ ਕਰਕੇ ਵੋਟਾਂ ਚਮਕਾਉਣ ਲੱਗੀ ਹੋਈ ਹੈ।
ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਨਹੀਂ, ਸਾਡੀ ਕੋਈ ਗੱਲ ਨਹੀਂ ਹੋਈ। ਅਸੀਂ ਦੋ ਤੋਂ ਤਿੰਨ ਵਾਰੀ ਇੱਥੇ ਵੀ ਆ ਚੁੱਕੇ ਹਾਂ, ਡੀਐਸਪੀ ਸਾਹਿਬ ਨੂੰ ਮਿਲੇ, ਐਸਐਸਪੀ ਸਾਹਿਬ ਨੂੰ ਮਿਲੇ। ਉਹ ਇਹਨੂੰ ਸਿਰਫ ਸਿਰਫ ਮਹਿਜ ਇੱਕ ਆਮ ਸਧਾਰਨ ਲੜਾਈ ਮੰਨ ਰਹੇ ਆ। ਇਹ ਹਜੇ ਤੱਕ ਟਸ ਤੋਂ ਮਸ ਨਹੀਂ ਹੋ ਰਹੇਗੇ, ਜਿਹਦੇ ਕਰਕੇ ਅਸੀਂ ਧਰਨਾ ਲਾ ਕੇ ਬੈਠੇ।
ਸਧਾਰਨ ਲੜਾਈ ਮੰਨ ਰਹੀ ਹੈ। ਤੁਸੀਂ ਉੱਥੇ ਜਾ ਕੇ ਦੇਖਿਆ, ਪਰਿਵਾਰ ਵਾਲਿਆਂ ਨਾਲ ਗੱਲਬਾਤ ਕੀਤੀ?
ਬਿਲਕੁਲ, ਪਰਿਵਾਰ ਵਾਲਿਆਂ ਨਾਲ ਗੱਲਬਾਤ ਕੀਤੀ ਆ। ਤੁਸੀਂ ਵੀ ਜਾਇਓ ਪਿੰਡ, ਉੱਥੇ ਬਿਜਲੀ ਦੇ ਬਕਸੇ ਭੰਨੇ ਹੋਏ ਆ, ਤਾਰਾਂ ਭੰਨੀਆਂ ਹੋਈਆਂ, ਟਰਾਂਸਫਾਰਮਰ ਦੀਆਂ ਤਾਰਾਂ ਤੇ ਸੰਗਲ ਸਿੱਟ ਕੇ ਬਿਜਲੀ ਬੰਦ ਕੀਤੀ ਪਹਿਲਾਂ ਉਹਨਾਂ ਨੇ। ਇੱਕ ਘਰ ਦੇ ਵਿੱਚ ਮੀਟ ਬਣਿਆ, ਸ਼ਰਾਬਾਂ ਪੀ ਕੇ ਡੱਕ ਕੇ ਆਏ ਉਹ, ਉਸ ਤੋਂ ਬਾਅਦ ਉਹਨਾਂ ਨੇ ਹਮਲਾ ਕੀਤਾ। ਪੁਲਿਸ ਨੇ ਆਪ ਵਾਹਣਾਂ ਦੇ ਵਿੱਚੋਂ ਹਥਿਆਰ ਬਰਾਮਦ ਕੀਤੇ। ਉਹਨਾਂ ਕੋਲੇ ਰਵਾਇਤੀ ਹਥਿਆਰ ਸੀਗੇ ਤਿੱਖੇ, ਠੀਕ ਆ ਪੂਰਾ। ਉਹ ਤਾਂ ਇੱਕ ਬੰਦਾ ਮਰ ਗਿਆ, ਜਿੰਨਾ ਉਹ ਡੱਕੇ ਹੋਏ ਸੀ ਹੋਰ ਵੀ ਵੱਧ ਨੁਕਸਾਨ ਕੀਤਾ ਜਾ ਸਕਦਾ। ਇਸ ਕਰਕੇ ਮਹਿਜ ਇੱਕ ਲੜਾਈ ਨਹੀਂਗੀ, ਇਹਨੂੰ ਦਹਿਸ਼ਤ ਦਾ ਮਾਹੌਲ ਇੱਕ ਪੂਰੇ ਪੰਜਾਬ ਪਿੰਡ ਦੇ ਵਿੱਚ ਪੈਦਾ ਕੀਤਾ ਗਿਆ। ਪ੍ਰਸ਼ਾਸਨ ਇਹਨੂੰ ਜੋ ਇਹਦੀ ਹਕੀਕਤ ਆ ਉਹ ਸਮਝ ਕੇ ਇਹ ਤੇ ਜਿਹੜੀ ਬਣਦੀ ਕਾਰਵਾਈ ਉਹ ਕਰੇ।
ਕਿੰਨੀ ਉਮਰ ਦਾ ਸੀ ਜਿਹੜਾ ਮਾਰਿਆ ਗਿਆ, ਜਿੰਦਾ ਕਤਲ ਕੀਤਾ ਗਿਆ?
ਉਹਨਾਂ ਦੀ ਉਮਰ ਹੋਊਗੀ ਲਗਭਗ ਪੰਜਾਹ ਤੋਂ ਪਚਵੰਜਾ ਸਾਲ ਲਗਭਗ ਇਹਦੇ ਨੇੜੇ ਤੇੜੇ ਹੋਊਗੀ। ਦੋ ਬੱਚੇ ਆ ਉਹਨਾਂ ਦੇ, ਦੋ ਜਾਂ ਤਿੰਨ ਬੱਚੇ ਆ। ਪੰਤਾਲੀ ਸਾਲ ਦੀ ਉਮਰ ਆ ਉਹਨਾਂ ਦੀ, ਦੋ ਤਿੰਨ ਬੱਚੇ ਹੈਗੇ ਆ, ਉਹ ਵਿਆਹੇ ਹੋਏ ਆ। ਤੇ ਦਿਹਾੜੀ ਦੱਪਾ ਕਰਦਾ ਸੀ ਬੰਦਾ ਵਿਚਾਰਾ ਇਹ। ਇਹ ਤਾਂ ਦੁੱਧ ਪਵਾਉਣ ਚੱਲਿਆ ਸੀਗਾ ਦੁਕਾਨ ਤੇ, ਤੇ ਉਹ ਮੰਡੀਰ ਨੇ ਘੇਰ ਕੇ ਸੁਣਿਆ ਹੀ ਕੁਛ ਨਹੀਂਗਾ, ਮਤਲਬ ਬੇਰਹਿਮ ਤਰੀਕੇ ਨਾਲ ਕਤਲ ਕੀਤਾ।
ਕੋਈ ਨਿੱਜੀ ਰੰਜਿਸ਼ ਹੋ ਸਕਦੀ ਹੈ ਉਹਨਾਂ ਦੀ? ਕੋਈ
ਕੋਈ ਨਿੱਜੀ ਰੰਜਿਸ਼ ਨਹੀਂ ਸੀਗੀ। ਇਹਨੂੰ ਤਾਂ ਵਿਚਾਰੇ ਨੂੰ ਪਤਾ ਵੀ ਨਹੀਂ ਸੀਗਾ ਵੀ ਇਹ ਕਾਹਦੇ ਵਾਸਤੇ ਆਏ ਆ, ਇਹ ਲੜਨ ਆਏ ਆ, ਕਿਵੇਂ ਆਏ ਹੈਗੇ ਆ। ਤੇ ਕੋਈ ਨਿੱਜੀ ਰੰਜਿਸ਼ ਨਹੀਂ ਸੀਗੀ। ਤੇ ਰੰਜਿਸ਼ ਇੱਕ ਨਾਲ ਹੋਊਗੀ, ਦੋਵਾਂ ਨਾਲ ਹੋਊਗੀ, ਦੋ ਘਰੀਆਂ ਦੋ ਗਲੀਆਂ ਦੇ ਗੇਟ ਭੰਨੇ, ਇਹ 'ਚ ਕੀ ਰੰਜਿਸ਼ ਦਾ ਮਾਮਲਾ? ਇਹ ਤਾਂ ਸਿਰਫ ਇੱਕ ਉਹ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਦੇ ਆ, ਉਹ ਗੈਂਗ ਆ ਪੂਰਾ, ਤੇ ਉਹਨਾਂ ਨੇ ਤਾਂ ਆਪਦੀ ਪੂਰੀ ਦਹਿਸ਼ਤ ਫੈਲਾਈ ਹੈਗੀ ਆ। ਇਹ ਦਹਿਸ਼ਤ ਨੂੰ ਰੋਕਣ ਵਾਸਤੇ ਅਸੀਂ ਲੱਗੇ ਹੋਏ ਆ।
ਇਹ ਪਿੰਡ ਦੇ ਲੋਕ ਸੀ ਜਾਂ ਬਾਹਰੋਂ ਵੀ ਲੋਕ ਸੀ ਜਿਨ੍ਹਾਂ ਨੇ ਇਸ ਘਟਨਾ ਨੂੰ?
ਚੀਦੇ ਪਿੰਡ ਦੇ ਲੋਕ ਵੀ ਸੀ। ਜੇ ਤਫਤੀਸ਼ ਕਰੂ ਤਾਂ ਪੁਲਿਸ ਹੋਰ ਵੀ ਬੰਦਿਆਂ ਨੂੰ ਕੱਢ ਸਕਦੀ ਹੈ, ਹੋਰ ਵੀ ਥਾਵਾਂ ਤੋਂ ਨਿਕਲ ਸਕਦੇ ਆ।
ਅਸਲ ਤਫਤੀਸ਼ ਕਿਉਂ ਨਹੀਂ ਕਰਨਾ ਚਾਹੁੰਦੀ ਜਿਹੜੀ ਪੁਲਿਸ ਆ, ਉਹ ਕਿਉਂ ਰੁਕੀ ਹੋਈ ਹੈ?
ਉਹ ਪੁਲਿਸ ਡੰਗ ਟਪਾ ਰਹੀ ਆ, ਪੈਸੇ ਖਾ ਰਹੀ ਆ, ਐਮਐਲਏ ਦਾ ਜੈਕ ਚੜਿਆ ਹੋਇਆ, ਉਹਦੇ ਕਰਕੇ ਨਹੀਂ ਕਰ ਰਹੀ।
ਕੋਈ ਪਰਚਾ ਦਰਜ ਕੀਤਾ ਹੋਣਾ, ਕੋਈ ਧਾਰਾ ਲਾਈ?
ਪਰਚਾ ਤਾਂ ਹੈਗਾ ਹੀ ਆ, ਪਰਚਾ ਹੈਗਾ, ਉਹ ਚ ਇੱਕ ਸੌ ਵੀਹ ਵੀ ਜੋੜੀ ਜਾਵੇ, ਐਸਸੀ ਐਸਟੀ ਐਕਟ ਦਾ ਵਾਧਾ ਕੀਤਾ ਜਾਵੇ, ਤਿੰਨ ਬੰਦੇ ਗ੍ਰਿਫਤ ਤੋਂ ਬਾਹਰ ਆਓ ਗ੍ਰਿਫਤਾਰ ਕੀਤੇ ਜਾਣ, ਅਣਪਛਾਤਿਆਂ 'ਚ ਜਿਹੜੀ ਲਿਸਟ ਪਰਿਵਾਰ ਨੇ ਦਿੱਤੀ ਉਹ ਪਰਚੇ 'ਚ ਸ਼ਾਮਲ ਕੀਤੇ ਜਾਣ।
ਅੱਜ ਤੁਹਾਡੇ ਵੱਲੋਂ ਧਰਨਾ ਲਾਇਆ ਗਿਆ, ਇਹ ਪੱਕਾ ਮੋਰਚਾ ਲੱਗੇਗਾ ਜਾਂ ਅਗਲੀ ਕਾਲ ਦਿੱਤੀ ਜਾਵੇਗੀ, ਲੋਕਾਂ ਨੂੰ ਲਾਮਬੰਦ ਕੀਤਾ ਜਾਵੇਗਾ?
ਅਸੀਂ ਇੱਕ ਰੋਜ਼ਾ ਧਰਨਾ ਲਾਉਣਾ, ਹਜੇ ਇੱਕ ਦਿਨ ਦਾ ਲਾਵਾਂਗੇ। ਜੇ ਅੱਜ ਕੋਈ ਸਾਡੀ ਕਾਰਵਾਈ ਨਾ ਹੋਈ, ਉਸ ਤੋਂ ਬਾਅਦ ਫਿਰ ਅਸੀਂ ਅਸਲੀ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ।